ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਆੜ੍ਹਤੀਆ ਸਾਹਿਬ ਬਿਰਾਜਮਾਨ ਨੇ, ਲਵਪ੍ਰੀਤ ਜੀ, ਸਰਦਾਰ ਬਲਬੀਰ ਸਿੰਘ ਜੀ ਖਾਲਸਾ ਟੈਂਟ ਵਾਲੇ, ਜਿਹੜੇ ਕਿ ਜਸਪਾਲ ਸੋਹਣੀ ਵੀ ਆਏ ਤੇ ਲੁਧਿਆਣੇ ਤੋਂ, ਉਹਨਾਂ ਦੀ ਨਾਲ ਹਾਜ਼ਰੀ ਰਿਸ਼ਤੇਦਾਰੀ ਆ। ਸਰਦਾਰ ਰਣਦੀਪ ਸਿੰਘ ਜੀ ਕੰਗ ਸਾਹਿਬ।
ਕੱਢ ਕੇ ਇੱਥੇ ਹਾਜ਼ਰ ਹੋਏ। ਇਹ ਸਾਨੂੰ ਪਤਾ ਆਪਣੀ ਅਕਾਲੀ ਦਲ ਨੂੰ ਲਿਆਉਣਾ, ਕਿਉਂਕਿ ਦੋ ਹਜ਼ਾਰ ਬਾਈ ਵਿੱਚ ਅਸੀਂ ਬਹੁਤ ਵੱਡੀ ਗਲਤੀ ਕਰ ਲਈ। ਅਸੀਂ ਝਾੜੂ ਪਾਰਟੀ ਨੂੰ ਲਿਆ ਕੇ ਤੇ ਬਹੁਤ ਨੁਕਸਾਨ ਕਰਾ ਲਿਆ। ਕਿਤੇ ਨਾ ਕਿਤੇ ਅਸੀਂ ਵੀ ਇਸ ਦੇ ਦੋਸ਼ੀ ਹਾਂ। ਪੰਜਾਬ ਦੇ ਹਾਲਾਤ ਵੇਖੋ ਕੀ ਬਣ ਗਏ ਆ। ਪੰਜਾਬ ਦਿੱਲੀ ਵਾਲਿਆਂ ਦੇ ਹਵਾਲੇ ਅਸੀਂ ਨਹੀਂ ਕਰਨਾ, ਕਿਉਂਕਿ ਦਿੱਲੀ ਵਾਲਿਆਂ ਨੂੰ ਪੰਜਾਬ ਨਾਲ ਕੋਈ ਦਰਦ ਨਹੀਂਗਾ। ਸੋ ਆਪਾਂ ਆਪਣੀ ਬੱਚਿਆਂ ਨੂੰ ਸਾਈਕਲ, ਐਸੀ ਬੱਚਿਆਂ ਨੂੰ ਵਜ਼ੀਫਾ, ਇਹ ਸਾਰੀਆਂ ਸਕੀਮਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਵਾ, ਤੇ ਇਹਨਾਂ ਨੇ ਸਾਰੀਆਂ ਸਕੀਮਾਂ ਬੰਦ ਕਰ।
ਸਾਂਝੇ ਕਰਨਗੇ। ਇੱਕ ਵਾਰੀ ਦੋਨੋਂ ਹੱਥ ਖੜੇ ਕਰਕੇ ਜਕਾਰੇ ਦੇ ਨਾਲ ਆਪਾਂ ਸ਼ੁਰੂਆਤ ਕਰਨੀ। ਬਾਦਲ ਸਾਹਿਬ ਨੇ ਜਕਾਰੇ ਦੇ ਨਾਲ ਸਵਾਗਤ ਕਰੀਏ। ਬੋਲੇ ਸੋ ਨਿਹਾਲ। ਬਾਦਲ ਸਾਹਿਬ।
ਸਭ ਤੋਂ ਪਹਿਲੇ ਮੈਂ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾਓ ਯਾਰ ਸਾਰੇ, ਥੱਲੇ ਬਹਿ ਜਾਓ। ਇਲੈਕਸ਼ਨ ਦਾ ਮਤਲਬ ਹੈ ਕਿ ਆਪਾਂ ਨੁਮਾਇੰਦਾ ਆਪਣਾ ਸਹੀ ਚੁਣੀਏ ਤੇ ਸਰਕਾਰ ਆਪਣੀ ਸਹੀ ਚੁਣੀਏ। ਪਰ ਅਫਸੋਸ ਇਸ ਗੱਲ ਦਾ ਹੈ ਕਿ ਜਦੋਂ ਫੈਸਲਾ ਕਰਨਾ ਹੁੰਦਾ ਹੈ, ਉਦੋਂ ਆਪਾਂ ਸਹੀ ਤੇ ਗਲਤ ਫਰਕ ਨਹੀਂ ਦੇਖਦੇ। ਹੁਣ ਤਾਂ ਸੌਖਾ ਕਰਨਾ ਫੈਸਲਾ। ਜੇ ਪਿਛਲੇ ਸੱਠ ਸਾਲਾਂ 'ਚ ਤੁਸੀਂ ਦੇਖੋ, ਪੱਚੀ ਕੁ ਸਾਲ ਅਕਾਲੀ ਦਲ ਨੇ ਰਾਜ ਕੀਤਾ, ਪੱਚੀ ਕੁ ਸਾਲ ਕਾਂਗਰਸ ਨੇ ਕੀਤਾ ਤੇ ਪੰਜ ਸਾਲ ਹੁਣ ਆਹ ਝਾੜੂ ਵਾਲਿਆਂ ਦਾ ਹੋ ਗਿਆ। ਕਰਨ ਵਾਸਤੇ ਪੱਚੀ ਸਾਲ ਕਾਂਗਰਸ ਦਾ ਰਾਜ ਰਿਹਾ ਤੇ ਪੱਚੀ ਸਾਲਾਂ 'ਚ ਤੁਸੀਂ ਇੱਕ ਨਿਸ਼ਾਨੀ ਨਹੀਂ ਦੱਸ ਦਿੱਤੇ, ਇੱਕ ਸਹੂਲਤ ਨਹੀਂ ਦੱਸ ਦਿੱਤੇ ਜਿਹੜੀ ਕਾਂਗਰਸ ਨੇ ਪੰਜਾਬ ਦੇ ਲੋਕਾਂ ਨੂੰ ਦਿੱਤੀ। ਜੋ ਕੁਝ ਵੀ ਮਿਲਿਆ, ਜੋ ਕੁਝ ਵੀ ਤਰੱਕੀ ਹੋਈ, ਜੋ ਵੀ ਡਿਵੈਲਪਮੈਂਟ ਹੋਈ, ਕੱਲੀ ਅਕਾਲੀ ਦਲ ਦੇ ਪੱਚੀ ਸਾਲਾਂ 'ਚ ਹੋਈ ਹੈ, ਹੋਰ ਕਿਤੇ ਨਹੀਂ ਹੋਈ। ਮੈਂ ਤਾਂ ਚੈਲੰਜ ਕਰਦਾ ਕਿਸੇ ਨੂੰ ਜੇ ਕੋਈ ਮੈਨੂੰ ਇੱਕ ਨਿਸ਼ਾਨੀ ਵੀ ਦੱਸ ਦੇ। ਮੈਂ ਤਾਂ ਅਸੈਂਬਲੀ 'ਚ ਵੀ ਸਵਾਲ ਪੁੱਛਿਆ ਸੀ ਸਾਰਿਆਂ ਨੂੰ, ਕਾਂਗਰਸੀਆਂ ਨੂੰ। ਨਾ ਪੈਣਾ ਹੈ ਤੇ ਪੰਜਾਬ ਨੂੰ ਤਗੜਾ ਕੱਲਾ ਇੱਕੋ ਹੀ ਕਰ ਸਕਦਾ ਹੈ, ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ।
ਮੈਂ ਤੁਹਾਨੂੰ ਦੱਸਣਾ ਚਾਹਣਾ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਇਆ, ਸਾਰੇ ਹੀ ਥਰਮਲ ਪਲਾਂਟ ਬਿਜਲੀ ਪੈਦਾ ਕਰਨ ਵਾਲੇ ਅਕਾਲੀ ਦਲ ਨੇ ਬਣਾਇਆ। ਇਹਦਾ ਮਤਲਬ ਬਿਜਲੀ ਸਾਰੀ ਬਣਾਉਣ ਆਪਣੇ ਘਰਾਂ 'ਚ ਅਕਾਲੀ ਦਲ ਨੇ ਪਹੁੰਚਾਈ ਹੈ। ਆ ਟਰੈਕਟਰਾਂ ਤੇ ਟੈਕਸ ਹੁੰਦਾ ਸੀ, ਮਾਫ ਕੀਤਾ ਅਕਾਲੀ ਦਲ ਨੇ। ਮਾਮਲਾ ਮਾਫ ਕੀਤਾ ਅਕਾਲੀ ਦਲ ਨੇ। ਹੁਣ ਇੱਥੇ ਬੀਬੀਆਂ ਬੈਠੀਆਂ, ਨੀਲੇ ਕਾਰਡ ਬਣਾ ਕੇ ਆਟਾ ਦਾਲ ਦਿੱਤਾ ਅਕਾਲੀ ਦਲ ਨੇ, ਜਿਹੜਾ ਅੱਜ ਕੱਲ੍ਹ ਬੰਦ ਹੈ। ਸ਼ਗਨ ਸਕੀਮ ਅਕਾਲੀ ਦਲ ਨੇ, ਪੈਨਸ਼ਨ ਸਕੀਮ ਅਕਾਲੀ ਦਲ ਨੇ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣਾ ਹੈ ਅਕਾਲੀ ਦਲ ਨੇ। ਉਦੋਂ ਵੀ ਵਿਚਾਰਾ ਕਰ ਲਏ ਤਾਂ ਕੀ ਫਰਕ ਪੈਂਦਾ? ਮੇਰਾ ਕਹਿਣ ਦਾ ਭਾਵ ਹੈ, ਮੁੱਖ ਮੰਤਰੀ ਬਾਦਲ ਸਾਹਿਬ ਮੁੱਖ ਮੰਤਰੀ ਨਹੀਂ ਸੀ, ਸੇਵਾਦਾਰ ਸੀ। ਪੱਚੀ ਸਾਲ ਇੱਕ ਬੰਦਾ ਸਰਪੰਚ ਬਣ ਜਾਂਦਾ ਨਾ, ਅਗਲੀ ਵਾਰ ਬਣਨਾ ਔਖਾ ਹੈ। ਉਹਦਾ ਪ੍ਰਬੰਧਕ ਕਮੇਟੀ ਬਣਾਈ, ਉਹਦੇ ਬਾਅਦ ਉਹਨਾਂ ਨੇ ਫੈਸਲਾ ਕੀਤਾ, ਯਾਰ ਅੱਗੇ ਨਾ ਹਮਲਾ ਹੋ ਜਾਏ ਕੋਈ ਹੋਰ ਕਬਜ਼ਾ, ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ, ਇੱਕ ਪਾਰਟੀ ਚਾਹੀਦੀ ਹੈ। ਉਹਨਾਂ ਨੇ ਫਿਰ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ, ਜਿਹਦਾ ਪਹਿਲਾ ਪ੍ਰਧਾਨ ਸੀ ਤੁਹਾਡੇ ਆਪਣੇ ਹਲਕੇ ਦੇ ਜਥੇਦਾਰ ਸੁਰ ਝਬਾਲ ਤੋਂ ਜਥੇਦਾਰ ਸੁਰਮੁਖ ਸਿੰਘ ਝਬਾਲ, ਇੱਕ ਸੌ ਪੰਜ ਸਾਲ ਪਹਿਲੇ। ਤੁਸੀਂ ਆਜ਼ਾਦੀ ਦੀ ਲੜਾਈ ਵੀ ਦੇਖੋ, ਮੋਰਚੇ ਤੁਹਾਡੇ ਸੰਘਰਸ਼ ਅਕਾਲੀ ਦਲ ਨੇ ਕੀਤੇ। ਉਹਦੇ ਬਾਅਦ ਵੀ ਆਹ ਜਿਹੜੀ ਐਮਐਸਪੀ ਹੈ, ਪੰਜਾਬ ਕੱਲੇ ਪੰਜਾਬ ਤੇ ਹਰਿਆਣੇ 'ਚ ਐਮਐਸਪੀ ਹੈ, ਰਾਜਸਥਾਨ 'ਚ ਨਹੀਂ ਹੈ, ਯੂਪੀ 'ਚ ਨਹੀਂ ਹੈ, ਬਿਹਾਰ ਨਹੀਂ ਹੈ। ਆ ਐਮਐਸਪੀ ਦਵਾਉਣ ਵਾਲਾ ਅਕਾਲੀ ਦਲ ਉੱਨੀ ਸੌ ਸੱਠ 'ਚ ਮੋਰਚਾ ਲਾ ਕੇ। ਹਰ ਲੜਾਈ ਕਿਸੇ ਨੂੰ ਜੇ ਸ਼ਿਲੌਂਗ ਸ਼ਿਲੌਂਗ ਵਿੱਚ ਗੁਰੂ ਘਰ ਦਾ ਸਮੱਸਿਆ ਆਇਆ, ਨਾਲ ਦੇ ਨਾਲ ਉਹਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮੈਨੂੰ ਟੈਲੀਫੋਨ ਕੀਤਾ, ਮੈਂ ਨਾਲ ਦੇ ਨਾਲ ਹੱਲ ਕਰਾਇਆ। ਯੂਪੀ ਵਿੱਚ ਜਿਹੜੇ ਆਪਣੇ ਪੁਰਾਣੇ ਕੀਤੀ ਸੀ, ਟੈਂਕਾਂ ਤੋਪਾਂ ਨੇ ਦਰਬਾਰ ਸਾਹਿਬ ਤੇਰੀ ਮਾਂ ਨੇ ਭੇਜੇ ਸੀ, ਉਸ ਮਾਂ ਦੇ ਖਿਲਾਫ ਇਹਨਾਂ ਦੇ ਪਤੀ ਨੇ ਜੰਗ ਲੜੀ। ਇਹਨਾਂ ਨੂੰ ਇਹਨਾਂ ਨੂੰ ਇਹਨਾਂ ਦੇ ਸਾਥੀਆਂ ਨੂੰ ਸ਼ਹੀਦ ਕੀਤਾ ਗਿਆ, ਇਹਨਾਂ ਨੂੰ ਜੇਲ੍ਹਾਂ 'ਚ ਪਾਇਆ ਗਿਆ। ਉਹ ਤਾਂ ਮਾਂ ਕਹਿੰਦੇ ਇੰਦਰਾ ਗਾਂਧੀ ਨੂੰ। ਹੁਣ ਸੰਤੋਖ ਸਿੰਘ ਰੰਧਾਵਾ ਜਿਹੜਾ ਸੁਖਜਿੰਦਰ ਰੰਧਾਵਾ ਦਾ ਬਾਪ ਹੈ, ਉਹਨੇ ਚਿੱਠੀ ਲਿਖੀ ਸੀ ਪਹਿਲੇ, ਜਿਸ ਦਿਨ ਦਰਬਾਰ ਸਾਹਿਬ ਅਟੈਕ ਹੋਇਆ, ਉਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ, ਵਧਾਈ ਹੋਏ ਜੀ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਜੇ ਆਪਾਂ ਹਲੇ ਵੀ ਚੁਰਾਸੀ ਦੇ ਬਾਅਦ ਵੀਹ ਸਾਲ ਆਪਣੀ ਕੌਮ ਉਹਨਾਂ ਨੂੰ ਫਿਰ ਤੋਂ ਸਰਕਾਰ ਬਣਾਈ ਜਾਂਦੀ ਹੈ, ਫਿਰ ਫਿਰ ਕੀ ਕੀ ਕਿਹਦਾ ਜਵਾਬ ਕੌਣ ਦਊਗਾ? ਤੁਹਾਡੀ ਫੌਜ ਖਤਮ ਹੈ, ਕਾਂਗਰਸੀ ਇੱਧਰ ਹੈ। ਇੱਕ ਆਪਾਂ ਰੋਜ਼ ਅਰਦਾਸ ਕਰਦੇ ਹੁੰਦੇ, ਰਾਜ ਕਰੇਗਾ ਖਾਲਸਾ। ਖਾਲਸਾ ਜੀ, ਤੁਸੀਂ ਰਾਜ ਨਹੀਂ ਕਰ ਰਹੇ, ਤੁਸੀਂ ਦੇਤਾ ਦਾ ਰਾਜ ਦੇਤਾ ਤਾਂ ਦਿੱਲੀ ਵਾਲੇ ਨੂੰ, ਹੁਣ ਉਹ ਮੁੱਖ ਮੰਤਰੀ ਉਹ ਹੈ। ਕੀ ਕਰਾਂਗੇ ਆਪਾਂ? ਹਲੇ ਵੀ ਆਪਾਂ ਪੰਜਾਬ ਨੂੰ ਬਚਾ ਲਈਏ, ਗਿਆਰਾਂ ਤਰੀਕ ਹੈ। ਜੇ ਤੁਸੀਂ ਆਪਣੀ ਫੌਜ ਨੂੰ ਫਿਰ ਤੋਂ ਖੜੀ ਕਰ ਦੋਗੇ, ਫਿਰ ਤੋਂ ਤਾਕਤਵਰ ਕਰ ਦੋਗੇ, ਤੁਹਾਡੇ ਗੁਰੂ ਘਰ ਵੀ ਅਸੀਂ ਵਾਪਸ ਲੈ ਕੇ ਆਵਾਂਗੇ ਆਪਣੇ।